ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਲਾਲ ਮਿਰਚ ਦਾ ਅਚਾਰ ਤੇ ਪਹਿਲੇ ਤਰੀਕੇ ਨਾਲ ਬਣਾ ਰਹੇ ਹਾਂ ਆਪਾਂ। ਸਿੰਪਲੀ ਕੜਾਹੀ ਦੇ ਵਿੱਚ ਤੇਲ ਗਰਮ ਕੀਤਾ, ਉਹਦੇ ਵਿੱਚ ਮਿਰਚ ਐਡ ਕਰਤੀ ਆਪਾਂ ਨੇ ਤੇ ਮਿਰਚ ਨੂੰ ਕਰ ਲਾਂਗੇ ਆਪਾਂ ਫਰਾਈ। ਮੀਡੀਅਮ ਆਂਚ ਤੇ ਪਕਾਵਾਂਗੇ। ਜਿੰਨਾ ਚਿਰ ਆਪਣੀਆਂ ਮਿਰਚਾਂ ਫਰਾਈ ਹੋ ਰਹੀਆਂ ਨੇ, ਓਨੇ ਟਾਈਮ ਦੇ ਵਿੱਚ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ, ਤੇ ਅਗਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ। ਇਹਦੇ ਵਿੱਚ ਐਡ ਕਰਾਂਗੇ ਆਪਾਂ ਹਲਦੀ ਤੇ ਨਮਕ, ਠੀਕ ਹੈ। ਜਦੋਂ ਐਦਾਂ ਹੋ ਗਿਆ ਕਿ ਆਪਣੀ ਮਿਰਚ ਪੱਕ ਗਈ, ਆਪਾਂ ਇਹਦੇ ਵਿੱਚ ਐਡ ਕਰਤਾ ਹਲਦੀ ਤੇ ਨਮਕ, ਤੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਜੀ ਵਿਨੀਗਰ, ਤੇ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਵਾਈਟ ਵਿਨੀਗਰ, ਠੀਕ ਹੈ। ਵਾਈਟ ਵਿਨੀਗਰ, ਇਹਦੀ ਜਗ੍ਹਾ ਤੁਸੀਂ ਨਿੰਬੂ ਵੀ ਲੈ ਸਕਦੇ ਹੋ, ਬਟ ਮੈਂ ਵਾਈਟ ਵਿਨੀਗਰ ਲੈ ਲਿਆ ਦੋ ਚਮਚ। ਦੋ ਚਮਚ ਲੈਣ ਤੋਂ ਬਾਅਦ ਇਹਦੇ ਵਿੱਚ ਆਪਾਂ ਦੋ ਮਿੰਟ ਇਹਨੂੰ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ ਤਾਂ ਜੋ ਠੰਡਾ ਹੋ ਜੇ। ਜਦੋਂ ਠੰਡੀਆਂ ਹੋ ਗਈਆਂ ਮਿਰਚਾਂ, ਆਪਾਂ ਇਹਨੂੰ ਮਰਤਬਾਨ 'ਚ ਕੱਢ ਦਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਲੈ ਲਿਆ ਦੂਸਰੀਆਂ ਮਿਰਚਾਂ। ਕੜਾਹੀ ਹੋ ਗਈ ਸੀ ਆਪਣੀ ਠੰਡੀ। ਇਹ ਮਿਰਚਾਂ ਦੇ ਵਿੱਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਰ੍ਹੋਂ ਦਾ ਤੇਲ, ਨਮਕ ਐਂਡ ਹਲਦੀ, ਠੀਕ ਹੈ। ਇਹ ਅਚਾਰ ਨੂੰ ਲੱਗਦਾ ਟਾਈਮ ਜੀ, ਜਿਹੜਾ ਆਪਾਂ ਪਹਿਲਾਂ ਤੜਕ ਕੇ ਬਣਾਇਆ ਗਾ, ਉਹ ਜਲਦੀ ਆਪਾਂ ਮਤਲਬ ਬਣਾਉਣ ਤੋਂ ਬਾਅਦ ਉਹਦੀ ਖਾ ਸਕਦੇ ਹਾਂ, ਠੀਕ ਹੈ। ਇਹ ਲੰਬੇ ਟਾਈਮ ਲਈ ਆਪਾਂ ਸਟੋਰ ਕਰ ਸਕਦੇ ਹਾਂ, ਜਿਹੜਾ ਆਪਾਂ ਸਿੱਧਾ ਹੀ ਇਹਦੇ ਵਿੱਚ ਨਮਕ ਤੇ ਹਲਦੀ ਵਗੈਰਾ ਇੱਦਾਂ ਹੀ ਰਲਾਇਆ ਗਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਅਜਵਾਇਣ। ਅਜਵਾਇਣ ਨੂੰ ਆਪਾਂ ਤਵੇ ਤੇ ਭੁੰਨ ਲਾਂਗੇ, ਠੀਕ ਹੈ। ਅਜਵਾਇਣ ਪੇਟ ਦੇ ਵਾਸਤੇ ਬਹੁਤ ਵਧੀਆ ਆਉਂਦੀ ਹੈ। ਭੁੰਨਣ ਤੋਂ ਬਾਅਦ ਉਹਨੂੰ ਆਪਾਂ ਹੱਥ ਨਾਲ ਮਸਲ ਕੇ ਡੱਬੇ ਦੇ ਵਿੱਚ ਐਡ ਕਰ ਦਾਂਗੇ ਅਚਾਰ ਦੇ ਵਿੱਚ, ਠੀਕ ਹੈ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਅਚਾਰ ਬਣਾ ਕੇ ਜ਼ਰੂਰ ਦੇਖਿਓ। Thank you.